ਅੱਜ ਇਹ ਜਿਹੜਾ ਚੌਂਕ ਸਾਡੇ ਬਟਾਲੇ ਨੂੰ ਸਮਰਪਿਤ ਹੈ, ਕਿਉਂਕਿ ਬੜੀ ਇਹਨੂੰ ਸ਼ਿੱਦਤ ਤੇ ਬੜੀ ਰੀਝ ਨਾਲ ਇਸ ਚੌਂਕ ਨੂੰ ਤਿਆਰ ਕੀਤਾ ਗਿਆ। ਸੋ ਮੈਂ ਦਿਲ ਦੀ ਗਹਿਰਾਈ ਤੋਂ ਇੱਕ ਇੱਕ ਇੱਥੇ ਜਿਹਨੇ ਕੰਮ ਕੀਤਾ ਉਹਦਾ ਵੀ ਧੰਨਵਾਦ ਹੈ। ਸਾਡੇ ਐਕਸੀਅਨ ਸਾਹਿਬ ਪੀ ਡਬਲਿਊ ਡੀ ਨਿਰਮਲ ਜੀ, ਇਹਨਾਂ ਦਾ ਵੀ ਧੰਨਵਾਦ ਹੈ, ਐਸ ਡੀ ਓ ਸਾਹਿਬ ਦਾ ਵੀ ਧੰਨਵਾਦ ਹੈ ਔਰ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਰਾਤ ਦਿਨ ਮਿਹਨਤ ਕਰਕੇ ਇਹਨੂੰ ਉਸਾਰਿਆ। ਅੱਜ ਇਹ ਬਟਾਲੇ ਦਾ ਮੈਂ ਕਹਿ ਸਕਦਾ ਦਿਲ, ਜਿਹਨੂੰ ਆਪਾਂ ਦਿਲ ਕਹਿੰਦੇ ਸੀ, ਇਹ ਹਾਰਟ ਹੈ। ਔਰ ਅੱਜ ਇਸ ਵਾਕਿਆ ਹੀ ਦਿਲ ਦੀ ਜਿਹੜੀ ਚਮਕ ਹੈ ਬਟਾਲੇ ਦੀ, ਆ ਮੈਂ ਦੇਖ ਰਿਹਾ ਸੀ, ਆ ਉਦਘਾਟਨ ਤੇ ਅੱਜ ਹੋਇਆ, ਪਰ ਇਹਦੀਆਂ ਜਿਹੜੀਆਂ ਰੀਲਾਂ ਨੇ, ਫੋਟੋਆਂ ਨੇ, ਉਹ ਅੱਜ ਤੋਂ ਅੱਠ ਦਿਨ ਪਹਿਲਾਂ ਹੀ ਚੱਲ ਰਹੀਆਂ ਸੀ, ਕਿਉਂਕਿ ਲੋਕਾਂ ਨੂੰ ਇੱਕ ਰੀਝ ਸੀ, ਆਸ ਸੀ। ਇੱਕ ਗੱਲ ਮੈਂ ਕਹਿ ਸਕਦਾ, ਅੱਜ ਮੈਂ ਆਇਆ, ਇੱਕ ਬਜ਼ੁਰਗ ਮੈਨੂੰ ਮਿਲੇ ਤੇ ਰਾਹ 'ਚ ਗੁੱਟ ਫੜ ਕੇ ਮੈਨੂੰ ਕਹਿੰਦੇ ਵੀ, ਕਹਿੰਦੇ ਕਾਕਾ ਯਾਰ ਵੋਟਾਂ ਤੇ ਬੜਾ ਚਿਰ ਹੋ ਗਿਆ ਸੀ ਪਾਉਂਦਿਆਂ, ਪਰ ਅੱਜ ਪਤਾ ਲੱਗਾ ਵੀ ਵਾਕਿਆ ਵੀ ਵੋਟਾਂ ਪਾਉਣ ਨਾਲ ਇਹ ਵੀ ਕੁਝ ਹੋ ਸਕਦਾ ਹੈ। ਕਿਉਂਕਿ ਮੈਂ ਅੱਗੇ ਵੀ ਕਿਹਾ, ਮੈਂ ਕੋਈ ਐਮਐਲਏ ਨਹੀਂ, ਮੈਂ ਚੌਕੀਦਾਰ ਹਾਂ ਔਰ ਲੱਗੇ ਹਾਂ, ਰਾਤ ਦਿਨ ਮਿਹਨਤ ਕਰ ਰਹੇ ਹਾਂ, ਬਟਾਲੇ ਦੀ ਡਿਵੈਲਪਮੈਂਟ ਕਰਨੀ ਚਾਹੁੰਦਾ ਵਾਂ ਔਰ ਮੈਂ ਕਰ ਰਿਹਾ। ਔਰ ਮੇਰੀ ਕੋਸ਼ਿਸ਼ ਇਹੋ ਹੀ ਹੈ ਵੀ ਆਪਣੇ ਬਟਾਲੇ ਨੂੰ ਤਰੱਕੀ 'ਚ ਲੈ ਕੇ ਜਾਵਾਂ, ਕਿਉਂਕਿ ਜਦੋਂ ਮੈਂ ਬਣ ਕੇ ਆਇਆ ਸੀ ਉਦੋਂ ਵੀ ਬਟਾਲੇ ਦੇ ਹਾਲਾਤ ਜਿਹੜੇ ਬਹੁਤ ਮਾੜੇ ਹਾਲਾਤ ਸੀ, ਪਰ ਅੱਜ ਜਿਉਂ-ਜਿਉਂ ਸਮਾਂ ਬੀਤ ਗਿਆ ਲੋਕ ਆਪ ਕਹਿਣ ਲੱਗ ਪਏ ਵੀ ਨਹੀਂ, ਸਾਡਾ ਬਟਾਲਾ ਤਰੱਕੀ ਦੀ ਰਾਹ ਤੇ ਹੈ। ਔਰ ਜ਼ਰੂਰੀ ਇਹ ਨਹੀਂ ਹੁੰਦਾ ਵੀ ਆਪ ਬੋਲ ਕੇ ਕੰਮ ਦੱਸੀਏ, ਅਸਲ ਕੰਮ ਉਹ ਹੁੰਦੇ ਜਿਹੜੇ ਲੋਕ ਦੱਸਣ। ਔਰ ਮੈਨੂੰ ਆਸ ਹੈ ਵੀ ਭਾਵੇਂ ਕਿਉਂਕਿ ਸਿਆਸਤ ਹੈ, ਬੜੀਆਂ ਇੱਥੇ ਚਾਲਾਂ ਵੀ ਚੱਲੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਹੁਣ ਸਾਡੇ ਇਸ ਚੌਂਕ ਵੱਲੋਂ ਸਾਡੇ ਲੋਕਾਂ ਨੂੰ ਭੜਕਾਇਆ ਗਿਆ ਵੀ ਇਹ ਚੌਂਕ ਦਾ ਨਾਮ ਬਦਲਣ ਲੱਗੇ ਜੀ, ਚੌਂਕ ਨੂੰ ਹੋਰ ਹੀ ਰੂਪ ਰੇਖਾ ਦੇਣ ਲੱਗੇ ਆ, ਪਰ ਨਹੀਂ, ਲੋਕ ਸਿਆਣੇ ਨੇ ਬਟਾਲੇ ਦੇ। ਅੱਜ ਜਦੋਂ ਬਣ ਕੇ ਤਿਆਰ ਹੋਇਆ, ਉਹਨਾਂ ਨੂੰ ਇਹ ਆਸ ਹੈ ਵੀ ਸਾਡਾ ਜਿਹੜਾ ਪੁੱਤ ਹੈ ਇਹ ਕਦੀ ਗਲਤ ਕੰਮ ਨਹੀਂ ਕਰੂਗਾ ਔਰ ਸਾਡੀਆਂ ਆਸਾਂ ਤੇ ਬੂਰ ਪਾਊਗਾ, ਕਦੀ ਆਸਾਂ ਤੇ ਪਾਣੀ ਨਹੀਂ ਫੇਰੂਗਾ। ਅੱਜ ਸੁੱਖਾ ਸਿੰਘ ਮਹਿਤਾਬ ਸਿੰਘ ਜਿਹੜੀ ਸਾਡੀ ਕਮੇਟੀ ਵੀ ਆ, ਉਹ ਵੀ ਅੱਜ ਆਏ ਨੇ, ਉਹਨਾਂ ਦਾ ਵੀ ਦਿਲ ਬਾਗੋ ਬਾਗ ਹੋਇਆ ਵੀ ਵਾਕਿਆ ਹੀ ਇੱਕ ਜਿਹੜਾ ਮੇਨ ਸ਼ਹਿਰ ਦੇ ਅੰਦਰ ਜਿਹੜੇ ਐਂਟਰੈਂਸ ਆ ਉਹ ਇੱਕ ਐਡੀ ਖੂਬਸੂਰਤ ਬਣੀ ਆ। ਔਰ ਮੈਂ ਹੁਣ ਨਾਲ ਦੇ ਨਾਲ ਆਏ ਤੇ ਵਧਾਈ ਦੇਣਗੀ ਦੇਣ ਹੀ ਨਾਲ ਮੈਂ ਹੁਣ ਜ਼ਿੰਮੇਵਾਰੀ ਵੀ ਲਵਾਤੀ ਹੈ ਇਹਨਾਂ ਦੀ ਵੀ ਇਹਨੂੰ ਹੁਣ ਮੇਨਟੇਨੈਂਸ ਜਿਹੜੀ ਤੁਸੀਂ ਕਰਨੀ ਆ, ਸਾਨੂੰ ਵੀ ਆਪਣੀ ਸੁਸਾਇਟੀ 'ਚ ਪਾ ਲਓ, ਇੱਥੇ ਵਧੀਆ ਫੁੱਲ ਬੂਟੇ ਲਾਓ, ਇੱਥੇ ਵਧੀਆ ਤੁਹਾਨੂੰ, ਕਿਉਂਕਿ ਇੱਕ ਮੇਨ ਪੁਆਇੰਟ ਹੈ ਵਾਲਾ ਜਿਹੜਾ ਦਿੱਤਾ, ਇਹਨੂੰ ਵਧੀਆ ਮੇਨਟੇਨੈਂਸ ਕਰੋ, ਕਿਉਂਕਿ ਇੱਕ ਟੀਮ ਵਰਕ ਆ, ਰਲ ਕੇ ਕੰਮ ਹੁੰਦਾ।
ਬਸ ਬਸ ਬਸ।
ਹੁਣ ਇਸ ਤੋਂ ਬਾਅਦ ਇੱਕ ਮੈਂ ਗੇਟ ਜਿਹੜਾ ਵਾ ਉਹ ਵੀ ਥੋੜੇ ਦਿਨਾਂ ਦੇ ਅੰਦਰ ਅੰਦਰ ਆਪਾਂ ਜਿਹੜਾ ਜਲੰਧਰ ਰੋਡ ਤੋਂ ਜਿਹੜਾ ਗੇਟ ਜਿਹੜਾ ਵਾ ਨਾਨਕਸ਼ਾਹੀ ਇੱਟ ਦੇ ਨਾਲ ਬਣ ਬਣਦਾ ਹੋਇਆ ਨਜ਼ਰ ਆ ਰਿਹਾ, ਉਹ ਵੀ ਤੁਹਾਨੂੰ ਮਿਲੂਗਾ। ਔਰ ਇੱਕ ਇੱਥੇ ਪੁਰਾਣੀ ਤਹਿਸੀਲ ਸੀ ਜਿੱਥੇ ਆ, ਇੱਥੇ ਤੁਸੀਂ ਦੇਖਿਆ ਸੀ ਵੀ ਟ੍ਰੈਫਿਕ ਦੀ ਬੜੀ ਸਮੱਸਿਆ ਸੀ, ਤੁਹਾਨੂੰ ਥੋੜੇ ਦਿਨਾਂ ਦੇ ਵਿੱਚ ਉੱਥੇ ਵੀ ਇੱਕ ਵਧੀਆ ਆਪਾਂ ਚੌਂਕ ਦੇਵਾਂਗੇ, ਕਿਉਂਕਿ ਸ਼ਹਿਰ ਨੂੰ ਸਜਾਉਣਾ, ਸ਼ਹਿਰ ਨੂੰ ਸੁੰਦਰੀਕਰਨ ਬਣਾਉਣਾ, ਕਿਉਂਕਿ ਇੱਥੋਂ ਸਾਡੀ ਦਿੱਖ ਦਾ ਪਤਾ ਲੱਗਦਾ। ਔਰ ਰਹੀ ਗੱਲ, ਹਲੇ ਕੰਮ ਇਹ ਨਹੀਂ ਮੈਂ ਕਹਿੰਦਾ ਵੀ ਕੰਮ ਹੋ ਗਏ ਨੇ, ਕੰਮ ਹੋਣ ਵਾਲੇ ਬਹੁਤ ਨੇ। ਔਰ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਜਿਉਂ-ਜਿਉਂ ਸਮਾਂ ਮਿਲਦਾ ਜਾਊਗਾ, ਆਪਾਂ ਆਪਣੇ ਬਟਾਲੇ ਦੀ ਨੁਹਾਰ ਜਿਹੜੀ ਇਹਦੀ ਚਮਕ ਜਿਹੜੀ ਹੈ ਵਧਾਉਣੀ ਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਮ, ਅੱਗੇ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਅੱਗੇ ਬਟਾਲੇ ਨੂੰ ਸਾਰੇ ਜਾਣਦੇ ਨੇ, ਪਰ ਜੇ ਬਾਹਰੋਂ ਸੰਗਤਾਂ ਆਉਣ ਕੱਲ ਨੂੰ ਇਹ ਨਾ ਕਹਿਣ ਵੀ ਬਟਾਲਾ ਕਿਤਨਾ ਦਾ ਵਾ। ਇਹ ਸਾਡੇ ਇੱਕ ਇੱਕ ਬੰਦੇ ਦਾ ਫਰਜ਼ ਬਣਦਾ ਹੈ।